ਅੱਜ ਦੀ ਕਨਵੈਨਸ਼ਨ ਨੂੰ ਕਾਮਯਾਬ ਕਰਨ ਲਈ ਸਾਡੇ ਪੰਜਾਬ ਦੇ ਸੂਬਾ ਆਗੂ ਅਤੇ ਵੱਖ-ਵੱਖ ਜਥੇਬੰਦੀਆਂ ਦੇ ਮੁਲਾਜ਼ਮ ਸਾਥੀਓ, ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਔਰ ਆਸ ਕਰਦੇ ਹਾਂ ਕਿ ਇਹਨਾਂ ਵਿੱਤੀ ਮੰਗਾਂ ਨੂੰ ਲਾਗੂ ਕਰਾਉਣ ਵਾਸਤੇ ਜੋ ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਚੋਣ ਚੋਣ ਮੈਨੀਫੈਸਟੋ ਵਾਲੇ ਸਾਲ ਦੇ ਵਿੱਚ ਜੋ ਸੰਘਰਸ਼ ਭਖ ਰਹੇ ਨੇ, ਉਹਨਾਂ ਦੇ ਵਿੱਚ ਆਸ ਕਰਦੇ ਹਾਂ ਕਿ ਤੁਸੀਂ ਉਹਨਾਂ ਗਿਣਤੀ ਨੂੰ ਅਹ, ਦੁੱਗਣੀ ਚੌਗੁਣੀ ਕਰਕੇ ਆਉਂਗੇ। ਤਾਂ ਸਾਥੀਓ, ਮੈਂ ਸਿਰਫ ਦੋ ਮਿੰਟ ਦੇ ਵਿੱਚ ਆਪਣੀ ਗੱਲਬਾਤ ਖਤਮ ਕਰਨ ਦੀ ਕੋਸ਼ਿਸ਼ ਕਰਾਂਗਾ ਕਿ ਜਦੋਂ ਸਾਡੇ ਪੰਜਾਬ ਦੇ ਮੁਲਾਜ਼ਮਾਂ ਨੂੰ ਦੋ ਹਜ਼ਾਰ ਵੀਹ ਤੋਂ ਬਾਅਦ ਮੁਲਾਜ਼ਮ ਭਰਤੀ ਭਰਤੀ ਹੋਏ, ਉਹਨਾਂ ਵਾਸਤੇ ਜੋ ਪੰਜਾਬ ਸਰਕਾਰ ਨੇ ਜੋ ਅਸੀਂ ਜੋ ਮੰਗ ਕੀਤੀ ਸੀ ਪੰਜਾਬ ਹਾਈ ਕੋਰਟ ਦੇ ਵਿੱਚ ਪੰਜਾਬ ਪੇ ਸਕੇਲ ਲੈਣ ਵਾਸਤੇ, ਤਾਂ ਉੱਥੇ ਪੰਜਾਬ ਸਰਕਾਰ ਨੇ ਬੜਾ ਜ਼ੋਰ ਲਾਇਆ। ਉਹ ਸਿੰਗਲ ਬੈਂਚ ਤੇ ਵੀ ਹਾਰੇ, ਉਹ ਡਬਲ ਬੈਂਚ ਤੇ ਵੀ ਹਾਰੇ, ਉਹ ਲਾਸਟ ਆ ਕੇ ਸੁਪਰੀਮ ਕੋਰਟ ਦੇ ਵਿੱਚ ਵੀ ਹਾਰੇ। ਜਦੋਂ ਸੁਪਰੀਮ ਕੋਰਟ ਦੇ ਵਿੱਚ ਸਰਕਾਰ ਨੂੰ ਮੂੰਹ ਦੀ ਖਾਣੀ ਪੈਂਦੀ ਹੈਗੀ, ਤਾਂ ਉਹ ਪੰਜਾਬ ਸਰਕਾਰ ਬੜੇ ਔਖੇ ਮਨ ਨਾਲ, ਬੜੇ ਮਨ ਭਰੇ ਮਨ ਨਾਲ ਜੋ ਸਾਡੇ ਪੰਜਾਬ ਦੇ ਮੁਲਾਜ਼ਮਾਂ ਉੱਪਰ ਪੰਜਾਬ ਪੇ ਸਕੇਲ ਲਾਗੂ ਕਰਦੇ ਗਏ। ਤਾਂ ਜਦੋਂ ਇਹ ਪੱਤਰ ਜਾਰੀ ਹੁੰਦਾ ਗਾ ਕਿ ਪੰਜਾਬ ਦੇ ਮੁਲਾਜ਼ਮਾਂ ਨੂੰ ਜੋ ਉਹਨਾਂ ਦੇ ਭਰਤੀ ਸਮੇਂ ਨਿਯਮ ਸੀ, ਉਹਨਾਂ ਨਿਯਮਾਂ ਦੇ ਅਕੋਰਡਿੰਗ ਜੋ ਪੰਜਾਬ ਪੇ ਸਕੇਲ ਮਿਲੂਗਾ, ਤਾਂ ਸਾਨੂੰ ਉਦੋਂ ਸ਼ੱਕ ਪੈ ਗਿਆ ਸੀ ਕਿ ਪੰਜਾਬ ਸਰਕਾਰ ਨੇ, ਸਿੱਖਿਆ ਵਿਭਾਗ ਨੇ, ਜੋ ਵਿੱਤ ਵਿਭਾਗ ਨੇ ਕੋਈ ਨਾ ਕੋਈ ਜੋ ਕਾਰਸਤਾਜ਼ੀ ਕਰਨੀ ਸੀ। ਤਾਂ ਜਦੋਂ ਅਗਲੇ ਦਿਨਾਂ ਦੇ ਵਿੱਚ ਇੱਕ ਪੱਤਰ ਜਾਰੀ ਹੁੰਦਾ ਗਾ ਕਿ ਜਿੰਨਾ ਮੁਲਾਜ਼ਮਾਂ ਦੀ ਪੰਜਾਬ ਪੇ ਸਕੇਲ ਦੇ ਕਾਰਨ ਸੈਲਰੀ ਘਟਣੀ ਹੈਗੀ, ਤਾਂ ਸਾਡਾ ਉਦੋਂ ਵੀ ਮੱਥਾ ਠਣਕ ਗਿਆ ਸੀ ਕਿ ਪੰਜਾਬ ਸਰਕਾਰ ਨੇ ਕੋਈ ਨਾ ਕੋਈ ਨਵੀਂ ਚਾਲ ਚੱਲਣੀ ਦੀ। ਤਾਂ ਤੁਹਾਡੇ ਸਾਹਮਣੇ ਸਾਥੀਓ, ਪੰਜਾਬ ਸਰਕਾਰ ਨੇ ਪੁਰਾਣਾ ਪੇ ਸਕੇਲ, ਜੋ ਪੰਜਵਾਂ ਪੇ ਸਕੇਲ ਸੀ, ਹਾਲਾਂਕਿ ਉਹਦੀ ਕੋਈ ਤੁਕ ਨਹੀਂ ਬਣਦੀ ਸੀ। ਚਾਹੀਦਾ ਇਹ ਸੀ ਕਿਉਂਕਿ ਜੋ ਰਨਿੰਗ ਹੁੰਦਾਗਾ, ਜੋ ਮੌਜੂਦਾ ਹੁੰਦਾਗਾ, ਸਾਨੂੰ ਉਹ ਮਿਲਣਾ ਹੁੰਦਾਗਾ, ਸਾਨੂੰ ਛੇਵਾਂ ਪੇ ਕਮਿਸ਼ਨ ਮਿਲਣਾ ਸੀ, ਪਰ ਉਹ ਜਾਣ ਬੁੱਝ ਕੇ ਪੰਜਾਬ ਸਰਕਾਰ ਨੇ ਪੰਜਵਾਂ ਪੇ ਸਕੇਲ ਸਾਨੂੰ ਦੇ ਕੇ ਜੋ ਸਾਡੀ ਸੈਲਰੀ ਘਟਾ ਕੇ ਬਾਨਵੇਂ ਰੌਲਾ ਪਵਾ ਕੇ, ਦੇਖੋ ਜੀ, ਪੰਜਾਬ ਦੀ ਜੋ ਸੈਲਰੀ ਹੈਗੀ, ਜੋ ਪੰਜਾਬ ਦੇ ਮੁਲਾਜ਼ਮਾਂ ਦੀ ਜੋ ਪੰਜਾਬ ਪੇ ਸਕੇਲ ਦੀ ਸੈਲਰੀ ਹੈਗੀ, ਉਹ ਸੈਂਟਰ ਦੇ ਮੁਕਾਬਲੇ ਘੱਟ ਰਹੀ ਹੈਗੀ। ਤਾਂ ਸਾਨੂੰ ਜਾਣ ਬੁੱਝ ਕੇ ਜੋ ਸਾਡਾ ਜੋ ਸਕੇਲ ਹੈਗਾ, ਉਹ ਦੁਬਾਰੇ ਰਿਵਾਈਜ਼ ਸੈਂਟਰ ਪੇ ਸਕੇਲ ਦੇ ਵਿੱਚ ਕੀਤਾ ਗਿਆ। ਤਾਂ ਸਾਥੀਓ, ਸਾਨੂੰ ਕੁਝ ਸਮੇਂ ਵਾਸਤੇ ਖੁਸ਼ੀ ਹੋ ਸਕਦੀ ਹੈ ਕਿ ਸਾਡੀ ਸੈਲਰੀ ਵੱਧ ਗਈ, ਪਰ ਸਾਥੀਓ, ਮੈਂ ਇੱਕ ਗੱਲ ਕਹਾਂਗਾ ਕਿ ਸਾਨੂੰ ਬਹੁਤ ਛੋਟੀ ਜਿੱਤ ਹੋਈ ਹੈਗੀ ਔਰ ਸਾਡੀ ਬਹੁਤ ਵੱਡੀ ਹਾਰ ਹੋਈ ਹੈਗੀ। ਇਸ ਹਾਰ ਨੂੰ ਅਸੀਂ ਜਿੱਤ ਦੇ ਵਿੱਚ ਬਦਲਣਾ ਹੈਗਾ। ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਆਪਣੇ ਸੰਘਰਸ਼ ਹੈਗੇ, ਜੋ ਆਪਣੀਆਂ ਰੈਲੀਆਂ, ਜੋ ਆਪਣੇ ਮੁਜ਼ਾਹਰੇ ਹੈਗੇ, ਉਹ ਤਿੱਖੇ ਕਰਨੇ ਤੇ ਤਕੜੇ ਕਰਨੇ ਹੈਗੇ। ਮੈਂ ਆਸ ਕਰਦਾ ਸਾਡੇ ਛੱਡ ਤੋਂ ਸਾਰੇ ਜਥੇਬੰਦੀਆਂ ਦੇ ਆਗੂਆਂ ਤੋਂ ਕਿ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਸੰਘਰਸ਼ ਨੂੰ ਤੇਜ਼ ਕਰਨਗੇ, ਆਪਣੀਆਂ ਵਿੱਤੀ ਮੰਗਾਂ ਲਾਗੂ ਕਰਵਾਉਣਗੇ। ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਜੈ ਜਨਤਾ, ਜੈ ਸੁਭਾਸ਼ ਕਰਦੇ ਲੋਕਾਂ ਨੂੰ ਬਹੁਤ ਬਹੁਤ ਧੰਨਵਾਦ ਜੀ।